ਐਮ ਬੀ ਬੀ ਐਸ doctor ਸੀਗੇ, ਹਰਿਆਣੇ ਦੇ ਵਿੱਚ ਜੌਬ ਕਰਦੇ ਤੇ ਤੇ ਇਹਨਾਂ ਨੇ ਆਪਣੀ ਨੌਕਰੀ ਛੱਡੀ, ਇਹ ਅਨਾਜ ਨਹੀਂ ਖਾਂਦੇ ਤੇ।
ਅੱਛਾ ਜੀ, ਠੀਕ ਆ। ਅੱਛਾ ਜੀ,
ਤੇ ਸਾਡੇ ਫਾਦਰ ਸਾਹਿਬ ਜੋ ਹੈ, ਇਹਨਾਂ ਨੂੰ ਹਰ ਰੋਜ਼ ਦੁੱਧ ਦੇਣ ਵਾਸਤੇ ਜਾਂਦੇ।
ਅੱਛਾ ਜੀ,
ਇੱਥੇ ਸਮਾਧੀ ਲੈਣੀ ਹੈ ਤੇ ਮੈਂ ਆਪਣੇ ਹੱਥ- ਹੱਥਾਂ ਦੇ ਨਾਲ ਇੱਥੇ ਖੁਦਾਈ ਕਰਦਾ ਤੇ ਮੈਂ ਇਸ ਤੇ ਉਹਨਾਂ ਆਪਣਾ ਟਾਈਮ ਡੇਟ, ਇੱਥੇ ਦੀ ਇੱਕ ਗੁਫਾ ਹੈਗੀ ਹੈ ਤੇ ਮੈਂ ਉੱਥੇ ਤਪੱਸਿਆ ਕਰਨੀ ਹੈ, ਦੱਸੋ ਕਿੱਥੇ ਹੈ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਉਹ ਫਾਦਰ ਸਾਹਿਬ ਸਾਡੇ
ਤੇ ਕਿਹਨਾਂ ਦੀ ਭਗਤੀ ਕਰਦੇ ਸੀ ਇਹ?
ਇਹ ਹੁਣ ਅਨਾਜ ਬਿਲਕੁਲ ਨਹੀਂ ਖਾਂਦੇ ਤੇ ਉਹ, ਔਰ ਲੇਡੀਜ਼ ਵੀ ਉੱਥੇ ਨਹੀਂ ਜਾਂਦੀ।
ਅੱਛਾ ਜੀ, ਨਹੀਂ ਜਾ ਸਕਦੀਆਂ।
ਹਾਂਜੀ ਹਾਂਜੀ, ਉੱਥੇ ਲਿਖਿਆ ਹੈ ਹੁਣ ਵੀ ਇੱਥੇ ਲੇਡੀਜ਼ ਵਾਸਤੇ ਜਾਣਾ ਵਾਸਤੇ ਮਨਾ ਹੈ।
ਠੀਕ ਹੈ ਜੀ। ਮਨਾ ਹੈ, ਬਿਲਕੁਲ ਹੈਗੇ ਆ ਜੀ, ਉਹ ਇੱਥੇ ਆਉਂਦੇ ਜਗ੍ਹਾ ਤੇ।
ਖਿਲਾੜੀ ਸਾਡੇ ਕਬੱਡੀ, ਹਾਂਜੀ, ਉਹ ਉਹ ਪੂਰੀ ਪੂਰੀ ਟੀਮ ਆਉਂਦੀ ਹੈ ਔਰ ਆਉਂਦੇ ਨੇ।
ਅੱਛਾ ਜੀ, ਆਸ਼ੀਰਵਾਦ ਲੈ ਕੇ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ, ਅੱਜ ਫਿਰ ਹਿਮਾਚਲ ਦੇ ਵਿੱਚ ਜਾ ਰਹੇ ਹਾਂ, ਡਿਸਟ੍ਰਿਕਟ ਊਨਾ। ਲਾਸਟ ਬਲੌਗ ਵੀ ਤੁਸੀਂ ਦੇਖਿਆ ਸੀਗਾ ਜਿੱਥੇ ਅਸੀਂ ਸੰਧੂਰ ਵਾਲਾ ਮੰਦਿਰ ਦਿਖਾਇਆ ਤੁਹਾਨੂੰ। ਨਾਲ ਹੀ ਉਸ ਪਿੰਡ ਦੇ ਵਿੱਚ ਇੱਕ ਬਾਬਾ ਪ੍ਰੇਮਨਾਥ ਜੀ ਦਾ ਮੰਦਿਰ ਪੈਂਦਾ ਆ। ਬਹੁਤ ਹੈਰਾਨੀਜਨਕ ਹਿਸਟਰੀ ਆ ਉਸ ਮੰਦਿਰ ਦੀ, ਉਸ ਪਰਿਵਾਰ ਦੀ ਜਾਂ ਉਸ ਸ਼ਖਸ ਦੀ। ਉਹਨਾਂ ਨੂੰ ਪ੍ਰੇਮਦਾਸ ਜੀ ਕਹਿੰਦੇ ਆ। ਦੋਸਤੋ, ਇੱਕ ਜਨਮ ਪਹਿਲਾਂ ਲਿਆ, ਦੂਸਰੇ ਜਨਮ ਦੇ ਵਿੱਚ ਜਦੋਂ ਆਏ ਤਾਂ ਉਦੋਂ ਡਾਕਟਰ, ਸਰਕਾਰੀ ਡਾਕਟਰ, ਦਿੱਲੀ ਦੇ ਵਿੱਚ ਚੋਟੀ ਦੇ ਡਾਕਟਰ ਸੀਗੇ। ਮਨ ਦੇ ਵਿੱਚ ਆਇਆ ਕਿ ਮੈਂ ਸੰਨਿਆਸ ਲੈ ਲਵਾਂ ਜ਼ਿੰਦਗੀ ਤੋਂ, ਕਿਤੇ ਇਕਾਂਤ ਦੇ ਵਿੱਚ ਜਾ ਕੇ ਭਗਤੀ ਕਰਾਂ। ਹਨੂਮਾਨ ਜੀ ਦੀ ਭਗਤੀ ਕੀਤੀ। ਕਿਸੇ ਆਪਣੇ ਯਾਰ ਦੋਸਤ ਨੂੰ ਕਿਹਾ ਕਿ ਮੈਨੂੰ ਜੰਗਲਾਂ ਦੇ ਵਿੱਚ ਜਗ੍ਹਾ ਲੈ ਕੇ ਦੇ। ਜਗ੍ਹਾ ਲਈ ਲਈ ਕਿੱਥੇ? ਪਰਥੀਪੁਰ ਪਿੰਡ ਦੇ ਵਿੱਚ, ਹਿਮਾਚਲ ਦੇ ਵਿੱਚ ਜਗ੍ਹਾ ਲੈ ਕੇ ਆਪਣੀ ਨੌਕਰੀ ਛੱਡ ਕੇ, ਪਰਿਵਾਰ ਛੱਡ ਕੇ ਇਸ ਅਸਥਾਨ ਤੇ ਆ ਗਏ ਉਹ ਤੇ ਉਹਨਾਂ ਦੇ ਮਾਤਾ ਜੀ। ਜਦੋਂ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸੰਨਿਆਸ ਲੈ ਲਿਆ। ਇਹ ਜੰਗਲਾਂ 'ਚ ਆ ਕੇ ਭਗਤੀ ਕੀਤੀ ਹਨੂਮਾਨ ਜੀ ਦੀ। ਅੱਜ ਉਸ ਪਵਿੱਤਰ ਸਥਾਨ ਤੇ ਚੱਲਾਂ ਆ ਜਿੱਥੇ ਗੁਫਾ ਦੇ ਵਿੱਚ ਬਹਿ ਕੇ ਉਹਨਾਂ ਨੇ ਭਗਤੀ ਕੀਤੀ ਤੇ ਜਿੱਥੇ ਹੀ ਆਪਣਾ ਸਰੀਰ ਛੱਡਿਆ। ਕਹਿੰਦੇ ਟੂਆ ਕੱਢ ਕੇ ਸਮਾਧੀ ਲੈ ਲਈ ਸੀ ਉੱਨੀ ਸੌ ਛਿਆਸੀ ਦੇ ਵਿੱਚ, ਛੇ ਜੂਨ ਉੱਨੀ ਸੌ ਛਿਆਸੀ ਦੇ ਵਿੱਚ। ਤੇ ਜਦੋਂ ਲੋਕਾਂ ਨੂੰ ਪਤਾ ਲੱਗਾ, ਲੋਕਾਂ ਨੇ ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਮਿੱਟੀ ਪਾਈ। ਅੱਜ ਉਸ ਸਥਾਨ ਤੇ ਚੱਲੇ ਆ। ਕੀ ਹਿਸਟਰੀ ਆ ਇਸ ਮੰਦਿਰ ਦੀ, ਇਸ ਸਥਾਨ ਦੀ? ਇੱਕ M B B S M D doctor ਪਰਮਾਤਮਾ ਨੂੰ ਕਿੰਨਾ ਮੰਨਦਾ ਸੀ, ਜਿਹਨੇ ਸਾਰਾ ਜੀਵਨ ਛੱਡਤਾ, ਜੀਵਨ ਤਿਆਗਤਾ, ਇੱਕ ਜੰਗਲਾਂ ਦੇ ਵਿੱਚ ਆ ਕੇ ਭਗਤੀ ਕੀਤੀ ਆ। ਤੁਸੀਂ ਚੈੱਕ ਕਰ ਲਓ, ਇਹ ਰਸਤੇ ਆ ਜੰਗਲ ਦਾ ਜਿੱਥੇ ਅਸੀਂ ਜਾਣਾ ਆ ਤੇ ਤਕਰੀਬਨ ਦੌਲਤਪੁਰ ਤੋਂ ਛੇ ਤੋਂ ਸੱਤ ਕਿਲੋਮੀਟਰ ਦੂਰੀ ਤੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਜੋ ਉਹਨਾਂ ਦੀ ਹਿਸਟਰੀ ਹੈ, ਕਹਿੰਦੇ ਉਸ ਸਮੇਂ ਦਾ ਪੁਰਾਣਾ ਖੂਹ ਵੀ ਆ ਉੱਥੇ। ਤੇ ਚਲੋ ਦਰਸ਼ਨ ਕਰਾਉਂਦੇ ਆ, ਚੱਲਦੇ ਆ। ਚੈਨਲ ਬਣੇ ਰਹੋ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਦੋਸਤੋ, ਚੱਲਦੇ ਹਾਂ ਅੱਗੇ।
ਆ ਦੋਸਤੋ, ਇਦਾਂ ਦਾ ਰਸਤਾ ਆ, ਤੁਸੀਂ ਦੇਖ ਲਓ। ਇੱਕ M B B S M D doctor ਕਿੰਨਾ ਪਰਮਾਤਮਾ ਦਾ ਲਗਾਅ ਹੋਊਗਾ, ਜਿਨ੍ਹਾਂ ਨੇ ਪਰਿਵਾਰ ਛੱਡਤਾ ਤੇ ਜਾ ਕੇ ਇਕਾਂਤ ਦੇ ਵਿੱਚ ਭਗਤੀ ਕੀਤੀ। ਕੀਤੀ ਵੀ ਕਿਹਦੀ? ਹਨੂਮਾਨ ਜੀ ਦੀ। ਖੁਸ਼ ਹੋਏ। ਇੱਕ ਸੌ ਇੱਕ ਹਜ਼ਾਰ ਅੱਠ ਪ੍ਰੇਮਦਾਸ ਜੀ ਦੇ ਕਹਿੰਦੇ ਆ। ਬਹੁਤ ਸੋਹਣਾ ਬਣਿਆ ਹੋਇਆ ਮੰਦਿਰ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਇਹ ਲਓ ਦੋਸਤੋ, ਇਹ ਸਾਨੂੰ ਭਾਈ ਸਾਹਿਬ ਹੁਣੇ ਮਿਲੇ ਆ। ਬਾਕੀ ਜੋ ਪ੍ਰੇਮਦਾਸ ਜੀ ਦੇ ਮੰਦਿਰ ਦੀ ਹਿਸਟਰੀ ਆ। ਭਾਜੀ, ਜੈ ਮਾਤਾ ਦੀ ਜੀ।
ਜੈ ਮਾਤਾ ਜੀ।
ਭਾਜੀ, ਇੱਕ ਮੰਦਿਰ ਵਾ ਇੱਥੇ ਪ੍ਰੇਮਦਾਸ ਜੀ ਦਾ।
ਹਾਂਜੀ,
ਭਾਜੀ, ਕੀ ਹਿਸਟਰੀ ਹੈ ਇਸ ਮੰਦਿਰ ਦੀ?
ਇਹ ਇਸ ਤਰ੍ਹਾਂ ਹੈ ਕਿ ਇਹ ਬਾਬਾ ਜੀ ਪ੍ਰੇਮਦਾਸ ਜੀ ਪਹਿਲੇ ਐਮ ਬੀ ਬੀ ਐਸ doctor ਸੀਗੇ, ਹਰਿਆਣੇ ਦੇ ਵਿੱਚ ਜੌਬ ਕਰਦੇ ਤੇ ਤੇ ਇਹਨਾਂ ਨੇ ਆਪਣੀ ਨੌਕਰੀ ਛੱਡੀ।
ਹਾਂਜੀ। ਅੱਛਾ ਜੀ। ਠੀਕ ਆ।
ਤੋ ਇੱਕ ਦਿਨ ਜੋ ਹੈ ਸਾਡੇ ਫਾਦਰ ਸਾਹਿਬ ਦੁਕਾਨ ਤੇ ਜਾ ਰਹੇ ਥੇ ਤੇ ਬਾਬਾ ਜੀ ਮਿਲੇ, ਕਹਿੰਦੇ ਕਿ ਇੱਥੇ ਕੋਈ ਗੁਫਾ ਹੈ, ਤਾਂ ਤੁਸੀਂ ਦੱਸੋ ਕਿੱਥੇ ਉਹ ਗੁਫਾ ਤੇ ਮੈਂ ਉੱਥੇ ਤਪੱਸਿਆ ਕਰਨੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਇਹ ਕਿਹੜੇ ਸੰਨ ਦੀ ਗੱਲ ਆ ਜੀ?
ਇਹ ਲਗਭਗ ਮੇਰੇ ਖਿਆਲ ਸਤਾਸੀ ਅਠਾਸੀ ਦੀ ਗੱਲ ਹੈ।
ਸਤਾਸੀ ਅਠਾਸੀ, ਠੀਕ ਆ ਜੀ।
ਤੇ ਉਸ ਟਾਈਮ ਫਾਦਰ ਸਾਹਿਬ ਨੇ ਇਹਨਾਂ ਨੂੰ ਉੱਥੇ ਪਹੁੰਚਾਇਆ ਤੇ ਬਾਬਾ ਜੀ ਅਨਾਜ ਨਹੀਂ ਖਾਂਦੇ ਥੇ।
ਅੱਛਾ ਜੀ।
ਤੇ ਸਾਡੇ ਫਾਦਰ ਸਾਹਿਬ ਜੋ ਹੈ ਇਹਨਾਂ ਨੂੰ ਹਰ ਰੋਜ਼ ਦੁੱਧ ਦੇਣ ਵਾਸਤੇ ਜਾਂਦੇ ਸੀ।
ਅੱਛਾ ਜੀ।
ਤੇ ਕਈ ਵਾਰ ਸਾਡੇ ਫਾਦਰ ਸਾਹਿਬ ਨੇ ਆ ਕੇ ਕਹਿਣਾ ਕਿ ਨਾ ਬਾਬਾ ਜੀ ਆਪਣੀ ਗੁਫਾ ਦੇ ਅੰਦਰ ਨਾ ਕੁਝ ਖੁਦਾਈ ਕਰਦੇ ਨੇ, ਤੇ ਅੰਦਰ ਜਾ ਕੇ ਅਸੀਂ ਵੀ ਨਹੀਂ ਦੇਖਿਆ।
ਅੱਛਾ ਜੀ। ਜੀ।
ਤੇ ਇੱਕ ਦਿਨ ਫਿਰ ਬਾਬਾ ਜੀ ਨੇ ਦੱਸਿਆ ਕਿ ਮੈਂ ਆਪਣੀ ਜੋ ਹੈ ਇੱਥੇ ਸਮਾਧੀ ਲੈਣੀ ਹੈ ਤੇ ਮੈਂ ਆਪਣੇ ਹੱਥ- ਹੱਥਾਂ ਦੇ ਨਾਲ ਇੱਥੇ ਖੁਦਾਈ ਕਰਦਾ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇਸ 'ਤੇ ਉਹਨਾਂ ਨੇ ਆਪਣਾ ਟਾਈਮ ਡੇਟ ਪਹਿਲੇ ਦੱਸਤੀ ਸੀ ਕਿ ਮੈਂ ਉਸ ਦਿਨ ਜੋ ਹੈ ਪ੍ਰਾਣ ਤਿਆਗ ਦੇਣੇ ਤੇ ਤੁਸੀਂ ਮੈਨੂੰ ਇੱਥੇ ਦਫਨਾ ਦੇਣਾ, ਸਮਾਧੀ ਲੈ ਲੈਣੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਸੀ ਤਰ੍ਹਾਂ ਇੱਕ ਜਿਸ ਦਿਨ ਅਸੀਂ ਉਹਨਾਂ ਨੂੰ ਦੇਖਣ ਗਏ, ਉਹਨਾਂ ਨੂੰ ਟਾਈਮ ਦੱਸਿਆ ਸੀ ਤੇ ਉਹਨਾਂ ਨੇ ਸਮਾਧੀ ਲੈ ਲਈ ਹੋਈ ਤੇ ਪੂਰੇ ਪਿੰਡ ਨੇ ਇਕੱਠੇ ਹੋ ਕੇ ਉਹਨਾਂ ਨੂੰ ਉੱਥੇ ਦਫਨਾ ਦਿੱਤਾ ਸੀ।
ਹਾਂਜੀ। ਲੈ ਲਈ ਤੁਸੀਂ। ਅੱਛਾ ਜੀ।
ਤੇ ਹੁਣ ਜਿੱਥੇ ਇਹਨਾਂ ਦੇ ਆਸ਼ਰਮ ਹੈਗਾ, ਉਹ ਜਿਹੜੀ ਗੁਫਾ ਹੈਗੀ ਹੈ, ਇੱਥੇ ਹਰਿਆਣੇ ਦੇ ਲਗਭਗ ਦੋ ਹਜ਼ਾਰ ਚਾਰ ਹਜ਼ਾਰ ਬੰਦੇ ਆਉਂਦੇ ਨੇ ਤੇ ਉੱਥੇ ਜੱਗ ਕਰਦੇ ਨੇ, ਉਹਨਾਂ ਦੇ ਗੁਰੂ ਹਨ।
ਹਾਂਜੀ। ਅੱਛਾ ਜੀ। ਇਹ ਪਹਿਲਾਂ ਫੈਮਿਲੀ ਪੂਰੀ ਡਾਕਟਰਾਂ ਦੀ ਸੀ ਜੀ?
ਇਹ ਇਹਨਾਂ ਦੀ ਕੋਈ ਹਿਸਟਰੀ ਦੇ ਬਾਰੇ 'ਚ ਕਿਸੇ ਨੂੰ ਪਤਾ ਨਹੀਂ ਹੈ।
ਅੱਛਾ ਜੀ।
ਐਕਚੁਅਲੀ ਜੇ ਕੇਰਲਾ ਦੇ ਰਹਿਣ ਵਾਲੇ ਥੇ।
ਕੇਰਲਾ ਦੇ।
ਹਾਂਜੀ ਹਾਂਜੀ।
ਅੱਛਾ ਜੀ।
ਔਰ ਇਹ ਡਾਕਟਰ ਥੇ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ।
ਅੱਛਾ ਜੀ, ਦਿੱਲੀ ਦੇ ਵਿੱਚ ਵੀ ਸੀਗੇ। ਠੀਕ ਹੈ ਜੀ।
ਉੱਥੋਂ ਆਪਣੀ ਜੋਬ ਛੱਡੀ ਇਹਨਾਂ ਨੇ।
ਜੀ।
ਫਿਰ ਇਹਨਾਂ ਨੂੰ ਇਸ ਗੁਫਾ ਦੇ ਬਾਰੇ 'ਚ ਕਿਸ ਤਰ੍ਹਾਂ ਪਤਾ ਥਾ ਕਿਆ, ਇਹ ਸਾਨੂੰ ਵੀ ਇੰਨੀ ਜ਼ਿਆਦਾ ਨੌਲੇਜ ਨਹੀਂ, ਉਹਨਾਂ ਨੇ ਦੱਸਿਆ ਵੀ ਨਹੀਂ ਕਿਸੇ ਨਾਲ।
ਅੱਛਾ ਜੀ।
ਇੱਥੇ ਆ ਕੇ ਇੰਨਾ ਸਾਨੂੰ ਦੱਸਦੇ ਹੈ ਵੀ ਇੱਥੇ ਦੀ ਇੱਕ ਗੁਫਾ ਹੈਗੀ ਹੈ ਤੇ ਮੈਂ ਉੱਥੇ ਤਪੱਸਿਆ ਕਰਨੀ ਹੈ, ਦੱਸੋ ਕਿੱਥੇ ਹੈ।
ਅੱਛਾ ਜੀ। ਅੱਛਾ ਜੀ।
ਤੇ ਉਹ ਫਾਦਰ ਸਾਹਿਬ ਸਾਡੇ
ਤੇ ਕਿਹਨਾਂ ਦੀ ਭਗਤੀ ਕਰਦੇ ਸੀ ਇਹ?
ਇਹ ਹੁਣ ਸਾਨੂੰ ਤਾਂ ਕਦੇ ਹਾਂ, ਵੈਸੇ ਉਹ ਭਗਤ ਹਨੂਮਾਨ ਜੀ ਦੇ ਮਤਲਬ ਹੁਣ
ਉੱਥੇ ਲਿਖਿਆ ਹਨੂਮਾਨ ਜੀ ਲਿਖਿਆ ਹਨੂਮਾਨ। ਅੱਛਾ ਜੀ। ਆਪਾਂ ਨੂੰ ਪਤਾ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ?
ਦੇਖੋ ਜੀ, ਉਹ ਸਾਨੂੰ ਦੇਖਣ 'ਚ ਤਾਂ ਇਸ ਤਰ੍ਹਾਂ ਲੱਗਦੇ ਹੈ ਕਿ ਪੈਂਤੀ ਕੁ ਸਾਲ ਦੇ ਹੋਣਗੇ, ਲੇਕਿਨ ਉਹ ਉਹ ਕਹਿੰਦੇ ਸੀ ਕਿ ਮੈਂ ਆਪਣੀ ਨੌਕਰੀ ਪੂਰੀ ਕਰਕੇ ਆਇਆ।
ਅੱਛਾ ਜੀ।
ਅੱਛਾ ਜੀ।
ਹਾਂ, ਤੇ ਉਹਨਾਂ ਦੀ ਜਿਹੜੀ ਮ, ਮ, ਤੁਸੀਂ ਉੱਥੇ ਫੋਟੋ ਵੀ ਦੇਖੀ ਹੋਣੀ, ਪੈਂਤੀ ਚਾਲੀ ਸਾਲ ਦੀ ਏਜ ਦੇ ਵਿੱਚ ਹੀ ਲੱਗਦੇ ਲੱਗਦੇ ਨੇ।
ਮੈਂ ਦੇਖ ਬਿਲਕੁਲ ਦੇਖੀ ਹੈ ਜੀ। ਲੱਗਦੇ ਆ, ਲੱਗਦੇ ਆ ਜੀ।
ਉਹ ਜਿਹੜੀ ਗੁਫਾ ਬਣਾਈ ਹੈ, ਬਾਹਰ ਤੁਲਸੀ ਦਾ ਇੱਕ ਥੜਾ ਬਣਾਇਆ, ਉਹ ਸਾਰਾ ਉਹਨਾਂ ਆਪਣੇ ਹੱਥ ਦੇ ਨਾਲ ਹੀ ਬਣਾਇਆ।
ਹਾਂਜੀ। ਅੱਛਾ ਜੀ।
ਤੇ ਅਨਾਜ ਬਿਲਕੁਲ ਨਹੀਂ ਖਾਂਦੇ ਤੇ ਉਹ, ਔਰ ਲੇਡੀਜ਼ ਵੀ ਉੱਥੇ ਨਹੀਂ ਜਾਂਦੀ।
ਅੱਛਾ ਜੀ। ਨਹੀਂ ਜਾ ਸਕਦੀਆਂ।
ਹਾਂਜੀ ਹਾਂਜੀ, ਉੱਥੇ ਲਿਖਿਆ ਹੈ ਹੁਣ ਵੀ ਇੱਥੇ ਲੇਡੀਜ਼ ਵਾਸਤੇ ਜਾਣਾ ਵਾਸਤੇ ਮਨਾ ਹੈ।
ਠੀਕ ਠੀਕ ਹੈ ਜੀ। ਮਨਾ ਹੈ ਜੀ।
ਹਾਂਜੀ, ਇਸ ਲਈ ਉਹ ਬੜੀ ਅੱਛੀ ਔਰ ਅ, ਸੱਚੀ ਸੁੱਚੀ ਜਗ੍ਹਾ ਹੈ ਜੀ।
ਠੀਕ ਹੈ ਜੀ।
ਬੜੇ ਲੋਕ ਆਉਂਦੇ ਨੇ, ਮੰਨਤ ਮੰਗਦੇ ਨੇ, ਹਰਿਆਣੇ ਦੇ ਬੜੇ ਲੋਕ ਆਉਂਦੇ, ਦਿੱਲੀ ਦੇ ਬੜੇ ਆਉਂਦੇ ਨੇ।
ਇਹ ਜੰਗਲਾਂ ਦੇ ਵਿੱਚ ਇੱਕ ਤਾਂ ਜੀ ਵੈਸੇ ਸਾਧੂ ਜੰਗਲਾਂ 'ਚ ਰਹਿ ਕੇ ਖੁਸ਼ ਹੁੰਦੇ ਆ ਨਾ ਕਿ ਆਪਣੇ।
ਹਾਂਜੀ ਹਾਂਜੀ, ਸਾਡੀ ਨੈਸ਼ਨਲ ਕਬੱਡੀ ਦੀ ਜਿਹੜੀ ਟੀਮ ਹੈਗੀ ਹੈ, ਪਰ ਪ੍ਰਦੀਪ ਨਰਵਾਲ ਵਗੈਰਾ, ਉਹ ਪੂਰੀ ਟੀਮ ਆਉਂਦੀ ਹੈ ਇੱਥੇ ਹਰ ਸਾਲ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਇੱਥੇ ਮੱਥਾ ਟੇਕਦੀ ਹੈ, ਜੱਗ ਕਰਦੇ ਨੇ। ਪ੍ਰਦੀਪ ਨਰਵਾਲ ਵਗੈਰਾ ਜਿੰਨੇ ਵੀ ਹਨ ਪਲੇਅਰ ਹਨ, ਖਿਲਾੜੀ ਹਨ, ਇਹਨਾਂ ਇੱਥੇ ਆਉਂਦੇ, ਸਾਡੇ ਕੋਲ ਬੈਠਦੇ ਨੇ।
ਅੱਛਾ ਜੀ। ਨਹੀਂ, ਹਰਿਆਣੇ ਕਿ ਪੰਜਾਬ ਦੇ?
ਫਿਰ ਉਹ ਜੱਗ ਹਰਿਆਣੇ ਦੇ ਹੈ, ਪ੍ਰਦੀਪ ਨਰਵਾਲ ਜੀ ਜੋ ਆ ਹਰਿਆਣੇ ਦੇ ਨੇ, ਇੰਟਰਨੈਸ਼ਨਲ ਖਿਲਾੜੀ ਸਾਡੇ ਕੋਲ ਕਬੱਡੀ।
ਹਰਿਆਣੇ ਦੇ। ਠੀਕ ਹੈ ਜੀ। ਹੈ ਬਿਲਕੁਲ ਹੈਗੇ ਆ ਜੀ।
ਹਾਂਜੀ, ਉਹ ਉਹ ਪੂਰੀ ਪੂਰੀ ਟੀਮ ਆਉਂਦੀ ਹੈ ਔਰ ਆਉਂਦੇ ਨੇ, ਆਸ਼ੀਰਵਾਦ ਲੈ ਕੇ ਜਾਂਦੇ ਨੇ।
ਉਹ ਇੱਥੇ ਆਉਂਦੇ ਜਗ੍ਹਾ 'ਤੇ। ਅੱਛਾ ਜੀ। ਆਸ਼ੀਰਵਾਦ ਲੈ ਕੇ ਜਾਂਦੇ ਆ। ਚਲੋ ਦੋਸਤੋ, ਇਹ ਬਹੁਤ ਵੱਡੀ ਗੱਲ ਆ। ਬਾਕੀ ਚੱਲਦੇ ਆ ਤੇ ਜਾ ਕੇ ਦਰਸ਼ਨ ਵੀ ਕਰਾਉਂਦੇ ਆ, ਦੀਦਾਰ ਕਰਾਉਂਦੇ ਆ। ਤੇ ਚਲੋ ਦੋਸਤੋ, ਚੱਲਦੇ ਆ ਅੱਗੇ। ਲਓ ਦੋਸਤੋ, ਇਹ ਐਂਟਰੀ ਗੇਟ ਆ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਗੁਰੂ ਪ੍ਰੇਮ ਦਾਸ ਜੀ ਮਹਾਰਾਜ ਸਿੱਧ ਗੁਫਾ ਨਹਿਰੀ ਚੌਂਕ। ਚਲੋ ਦੋਸਤੋ, ਇੱਥੋਂ ਜਾਵਾਂਗੇ ਤੇ ਮੈਂ ਪਹਿਲਾਂ ਦੱਸ ਦਵਾਂ ਕਿ ਇਹ ਬਾਬਾ ਜੀ ਆ ਜਿਨ੍ਹਾਂ ਨੇ ਡਾਕਟਰੀ ਛੱਡ ਕੇ, ਐਮ ਬੀ ਸੀ ਡਾਕਟਰੇ, ਭਗਵਾਨ ਦੀ ਸ਼ਰਨ ਵਿੱਚ ਆਏ। ਜੈ ਸੀਤਾ ਰਾਮ ਲਿਖਿਆ ਹੋਇਆ ਆ। ਹਨੂਮਾਨ ਜੀ ਤੇ ਸ਼੍ਰੀ ਰਾਮਚੰਦਰ ਜੀ ਦੀ ਤਪੱਸਿਆ ਕੀਤੀ। ਚਲੋ ਚੱਲਦੇ ਹਾਂ ਅੱਗੇ ਦੋਸਤੋ। ਕਿਆ ਸੁੰਦਰ ਲੋਕੇਸ਼ਨ ਆ ਯਾਰ, ਵਾਹ ਭਈ ਵਾਹ, ਸਵਾਦ ਹੀ ਆ ਗਿਆ ਇੱਧਰ ਆ ਕੇ ਤਾਂ। ਲੋ ਜੀ, ਇੱਕ ਹੋਰ ਬਲੌਗ ਨਵੇਂ ਤੋਂ ਨਵਾਂ। ਤੇ ਇੱਧਰ ਵੀ ਇੱਕ ਬਾਬਾ ਜੀ ਦੀ, ਇਹ ਕਹਿੰਦੇ M B B S doctor ਸੀਗੇ ਇਹ, ਜਿਹਨਾਂ ਦੀਨ ਦੁਨੀਆ ਛੱਡਤੀ ਸੀਗੀ। ਉੱਚੇ ਉੱਚੇ ਪਹਾੜ, ਕਿਆ ਬਾਤ। ਦੋਸਤੋ, ਇੰਨੀ ਮਿਹਨਤ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਲਓ ਜੀ, ਆ ਗਏ ਆ ਸਥਾਨ ਤੇ, ਕਰੋ ਦਰਸ਼ਨ।
ਵੀਰ ਜੀ ਹੈਗੇ ਬਾਬਾ ਜੀ ਹੈਗੇ? ਜੈ ਸ਼੍ਰੀ ਰਾਮ ਜੀ। ਲਓ ਦੋਸਤੋ, ਪੁੱਜ ਗਏ ਸਥਾਨ ਤੇ, ਚੱਲਦੇ ਹਾਂ ਅੱਗੇ। ਲਓ ਜੀ, ਪਹਿਲਾਂ ਕਰੋ ਹਨੂਮਾਨ ਜੀ ਦੇ ਦਰਸ਼ਨ। ਮੰਦਰ ਆ ਜੀ, ਆਹ ਖੂਹੀ ਆ, ਪ੍ਰੇਮ ਦਾਸ ਜੀ ਦਾ ਮੰਦਰ ਜੀ ਇਹ। ਸ਼੍ਰੀ ਸ਼੍ਰੀ ਇੱਕ ਸੌ ਇੱਕ ਹਜ਼ਾਰ ਅੱਠ ਮਹਾਰਾਜ ਪ੍ਰੇਮ ਦਾਸ ਜੀ। ਜੈ ਸੀਤਾਰਾਮ। ਲਓ ਜੀ, ਲਓ ਦੋਸਤੋ, ਮੰਦਰ ਆ ਗਏ ਆ। ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਕਹਿੰਦੇ ਜਿਹੜੇ ਇਹ ਬਾਬਾ ਜੀ ਸਿੱਧ ਗੁਫਾ ਇਹਨਾਂ ਦੀ, ਸਿੱਧ ਜੋਗੀ ਪ੍ਰੇਮਨਾਥ ਜੀ, ਇਹਨਾਂ ਦੇ ਦੋ ਜਨਮ ਹੋਏ ਸੀਗੇ। ਪਹਿਲੇ ਜਨਮ ਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਾ ਸੀਗਾ ਕਿ ਇਹਨਾਂ ਨੇ ਸਰੀਰ ਛੱਡਤਾ, ਫਿਰ ਦੂਸਰੇ ਜਨਮ 'ਚ ਹਰਿਦੁਆਰ ਜਾ ਕੇ ਸਰੀਰ ਛੱਡਤਾ ਸੀਗਾ। ਫਿਰ ਇਹ ਡਾਕਟਰ ਦੇ ਰੂਪ 'ਚ, ਇਹ ਸਰਜੀਕਲ ਡਾਕਟਰ ਸੀਗੇ ਇਹ, ਜੋ ਸਾਨੂੰ ਪਤਾ ਲੱਗਾ ਆ। ਅਤੇ ਉਸ ਤੋਂ ਬਾਅਦ ਸਾਰੀ ਨੌਕਰੀ ਛੱਡ ਕੇ ਇਹ ਪਹਾੜਾਂ ਦੇ ਵਿੱਚ ਇਹਨਾਂ ਨੇ ਸਮਾਧੀ ਲੈ ਲਈ ਸੀ। ਆਪਣਾ ਪਹਿਲਾਂ ਪਾਠ ਪੂਜਾ ਕੀਤਾ, ਫਿਰ ਕਹਿੰਦੇ ਜਿਸ ਸਮੇਂ ਇਹਨਾਂ ਨੇ ਸਮਾਧੀ ਲਈ ਹੈ ਨਾ, ਤਾਂ ਇਹ ਬਹਿ ਗਏ, ਟੋਆ ਪੱਟ ਕੇ ਬਹਿ ਗਏ ਸੀਗਾ ਅਤੇ ਲੋਕਾਂ ਨੇ ਇਹਨਾਂ 'ਤੇ ਮਿੱਟੀ ਨਹੀਂ ਪਾਈ ਸੀ। ਪਰ ਲੋਕਾਂ ਨੂੰ ਬਾਅਦ 'ਚ ਪਤਾ ਲੱਗਾ ਜਦੋਂ ਇਹਨਾਂ ਦਾ ਸਰੀਰ ਸ਼ਾਂਤ ਹੋ ਗਿਆ ਸੀ। ਬਾਕੀ ਪਹਿਲਾਂ ਚੱਲਦੇ ਹਾਂ ਅੰਦਰ ਅਤੇ ਬਾਬਾ ਜੀ ਦੇ ਦਰਸ਼ਨ ਦੀਦਾਰ ਕਰਾਉਂਦੇ ਹਾਂ। ਇਹ ਸੀਗੇ ਬਾਬਾ ਪ੍ਰੇਮਦਾਸ ਜੀ ਅਤੇ ਇਹ ਇਹਨਾਂ ਦੀ ਗੁਫਾ, ਜਿੱਥੇ ਇਹਨਾਂ ਨੇ ਇਹ ਇਹ ਗੁਫਾ ਦੇ ਵਿੱਚ ਬਹਿ ਕੇ ਆਪਣੀ ਭਗਤੀ ਕੀਤੀ ਆ। ਅਤੇ ਜੈ ਸੀਆ ਰਾਮ ਬੋਲ ਕੇ ਹਨੂਮਾਨ ਸ਼੍ਰੀ ਰਾਮਚੰਦਰ ਜੀ ਸਾਰੇ। ਅਤੇ ਤੁਸੀਂ ਦਰਸ਼ਨ ਕਰੋ ਜੀ ਇਹ ਬਾਬਾ ਜੀ ਦੇ। ਇਹਨਾਂ ਨੇ ਇਸ ਗੁਫਾ ਦੇ ਵਿੱਚ ਬਹਿ ਕੇ ਭਗਤੀ ਕੀਤੀ ਆ। ਬਾਕੀ ਇੱਕ ਇਹਨਾਂ ਨੇ ਜਲ ਸਮਾਧੀ ਲਈ ਸੀਗੀ। ਅਤੇ ਬਾਕੀ ਦੂਜੇ ਪਾਸੇ ਵੀ ਚੱਲਦੇ ਆ। ਅਤੇ ਇੱਕ ਕਹਿੰਦੇ ਗੁਫਾ ਆ ਅਤੇ ਇੱਕ ਇਹਨਾਂ ਦਾ ਤਪ ਸਥਾਨ ਆ, ਜਿਹੜਾ ਹੁਣ ਤੱਕ ਵੀ ਚੱਲਦਾ ਉੱਨੀ ਸੌ ਛਿਆਸੀ ਤੋਂ ਲੈ ਕੇ। ਅਤੇ ਲਓ ਜੀ, ਕਰੋ ਜੀ ਦਰਸ਼ਨ। ਵਿਭੂਤੀ ਹੈ ਜੀ ਸ਼੍ਰੀ ਸਿੱਧ ਜੋਗੀ ਗੁਰੂ ਪ੍ਰੇਮਦਾਸ ਜੀ। ਕਿਆ ਬਾਤ ਹੈ।
ਆਹ ਗੁਫਾ ਜੀ ਇੱਕ ਹੋਰ, ਇੱਥੇ ਇਹ ਤਪ ਕਰਦੇ ਰਹੇ ਆ। ਇਸ ਸਥਾਨ ਤੇ ਇਹਨਾਂ ਨੇ ਤਪ ਕੀਤਾ ਹੋਇਆ ਆ। ਤੇ ਬਾਕੀ ਜੋ ਇਸ ਇਹਨਾਂ ਦੀ ਕੀ ਪ੍ਰੋਪਰ ਹਿਸਟਰੀ ਆ, ਕਿਵੇਂ ਜਨਮ ਹੋਇਆ, ਕਿਵੇਂ ਕਿੱਦਾਂ ਹੋਇਆ, ਉਹ ਸਾਰਾ ਕੁਝ ਅਸੀਂ ਜਾ ਕੇ ਬਾਬਾ ਜੀ ਨੂੰ ਪੁੱਛਦੇ ਆ, ਜਿਹੜੇ ਇੱਥੇ ਪੁਜਾਰੀ ਆ ਸਨ ਦੋ ਹਜ਼ਾਰ ਦੋ ਤੋਂ। ਤੇ ਚਲੋ ਦੋਸਤੋ, ਚੱਲਦੇ ਆ, ਗੱਲਬਾਤ ਉਹਨਾਂ ਨਾਲ ਕਰਦੇ ਆ। ਆ ਮੰਦਿਰ ਦਾ ਇੱਕ ਸੋਹਣਾ ਜਿਹਾ ਵਿਊ ਆ। ਆ ਲੰਗਰ ਹਾਲ ਆ, ਮੰਦਿਰ ਵਾ, ਤੇ ਸਵੇਰੇ ਸ਼ਾਮ ਕਹਿੰਦੇ ਇੱਥੇ ਆਰਤੀ ਹੁੰਦੀ ਆ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਆ। ਤੇ ਚਲੋ ਚੱਲਦੇ ਆ, ਬਾਬਾ ਜੀ ਨਾਲ ਗੱਲਬਾਤ ਕਰਦੇ ਆ।
में थोड़ा टाइम लगेगा।
ਲੋ ਦੋਸਤੋ, ਇਹ ਆ ਗਏ ਆ, ਬੈਠ ਗਏ ਆ। ਬਾਬਾ ਜੀ ਹੁਣ ਇਸ ਪਵਿੱਤਰ ਸਥਾਨ ਤੋਂ ਤਕਰੀਬਨ ਬਾਬਾ ਜੀ ਵੀਹ ਬਾਈ ਸਾਲ ਹੋ ਗਏ, ਪੱਚੀ ਸਾਲ ਹੋ ਗਏ ਹਨਾ, ਪੱਚੀ ਸਾਲ ਹੋ ਗਏ ਆ ਇੱਥੇ ਇਹ ਸੇਵਾ ਨਿਭਾ ਰਹੇ ਆ।
हमको पच्चीस साल हो गए।
ਤੇ ਬਾਬਾ ਜੀ ਦੀ ਜੀਵਨੀ ਇਸ ਜਨਮ ਦੀ ਤੇ ਪਹਿਲੇ ਜਨਮ ਦੀ। ਬਾਬਾ ਜੀ ਜੈ ਸ਼੍ਰੀ ਰਾਮ ਜੀ।
जय श्री राम।
ਬਾਬਾ ਜੀ, ਕੀ ਹਿਸਟਰੀ ਆ ਬਾਬਾ ਜੀ ਦੇ ਇਸ ਮੰਦਿਰ ਦੀ ਜੀ, ਕੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ऐसा है जी, पुराने समय की बात है, हम तो सुनी हुई कह रहे हैं कि पहले जन्म में आए थे योगेश्वरानंद के नाम से, योगेश्वरानंद।
ਕੀ ਜੀ? ਜੋਗੇਸ਼ਵਰਾਨੰਦ, ਠੀਕ ਹੈ ਜੀ।
हाँ जी। तो हरिद्वार का कुंभ लगा हुआ था, लोगों से बोले कि चलो बाबा जी कुंभ चल रहे हैं, कि तुम चलिए हम आ रहे हैं। इसके बाद में लोग चले गए। उनके बाद वहाँ एक तालाब है, तालाब था, उसमें डुबकी लगाई पानी में और हरिद्वार पहुँच गए। उसके बाद में दो दिन चार दिन लोगों के साथ रहे। लोग वो कहने लगे चलो बाबा जी वापस चलते हैं, कि तुम चलिए हम आ जाएंगे। उधर में हरिद्वार में डुबकी लगाई, दोनों गायब हो गए। इसी से गांव पृथ्वीपुर में हट्टियों में योगेश्वरानंद के नाम से समाधि का स्थान बना हुआ है। दूसरे जन्म में आए प्रेमदास जी बन के, दिल्ली होली होली फैमिली हॉस्पिटल में नौकरी करते थे।
ਡਾਕਟਰ ਸੀ, ਸਰਕਾਰੀ ਡਾਕਟਰ ਸੀਗੇ।
हाँ हाँ जी, सरकारी डॉक्टर थे। उसके बाद में कुछ समय होने पर लोगों से बोले कि हम अब दूसरे उसमें रूप में आएंगे, तो हमारे लायक कोई जगह हो आपके गांव में तो हमको बता दो।
ਕਿਸੇ ਭਗਤ ਨੂੰ ਕਿਹਾ।
हाँ जी, किसी भक्त का सहारा लिया, जैसे आप हमसे पूछ रहे हैं।
ਠੀਕ ਹੈ।
उन्होंने कहा बाबा जी चलिए आपको जगह दिखा देते हैं, रहना न रहना आपके ऊपर है। दिल्ली से हिमाचल आ गए, हिमाचल में जगह दिखाई गई, जगह उनको पसंद आ गई। उसके बाद में कहाँ गए कहाँ नहीं गए, दिल्ली गए, हरियाणा गए, उसमें ज्वाला जी भी एक उनका कमरा बना हुआ है महाराज जी का।
ਅੱਛਾ ਜੀ।
कई जगह भ्रमण किया। उसके बाद में दिल्ली संजय कॉलोनी
ਦੋਸਤੋ, ਇੱਕ ਗੱਲ ਮੈਂ ਹੋਰ ਦੱਸਣੀ ਭੁੱਲ ਗਿਆ ਸੀ, ਇਸ ਗੁਫਾ ਦੇ ਵਿੱਚ ਔਰਤਾਂ ਦਾ ਜਾਣਾ ਸਖਤ ਮਨਾ ਆ। ਇਹ ਵੀ ਸੇਮ ਅਸੀਂ ਜਦੋਂ ਦੌਲਤਪੁਰ ਤੋਂ ਆਉਂਦੇ ਆ, ਖੱਡੋ ਖੱਡ ਮਾਤਾ ਦਾ ਜਿਹੜਾ ਪਿਛਲਾ ਬਲੌਗ ਤੁਸੀਂ ਦੇਖਿਆ ਆ, ਸੰਧੂਰ ਵਾਲੇ ਮਾਤਾ ਦੇ, ਉਸ ਰਸਤੇ ਵਿੱਚ ਹੀ ਪ੍ਰੇਮਨੰਦ ਜੀ ਦਾ ਆਉਂਦਾ, ਸੱਜੇ ਪਾਸੇ ਇੱਕ ਬੋਰਡ ਲੱਗਾ ਹੋਇਆ ਆ। ਤੇ ਇਹ ਮੰਦਿਰ ਉੱਥੇ ਹੀ ਆ, ਤਕਰੀਬਨ ਪਹਾੜੀਆਂ ਦੇ ਵਿੱਚ, ਜੰਗਲ 'ਚ, ਵਾਦੀਆਂ ਦੇ ਵਿੱਚ, ਇਹ ਜੰਗਲ ਦੇ ਵਿੱਚ ਇਹ ਇਹਨਾਂ ਦਾ ਮੰਦਿਰ ਵਾ। ਇਹ ਤੇ ਇੱਥੇ ਆ ਇਹਨਾਂ ਦੀ ਜਿਹੜੀ ਗੁਫਾ ਆ, ਜਿਹੜਾ ਇਹਨਾਂ ਦਾ ਅਖੰਡ ਧੂਣਾ ਆ, ਇੱਥੇ ਔਰਤਾਂ ਦਾ ਆਉਣਾ ਸਖਤ ਮਨਾ ਆ, ਔਰਤਾਂ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀਆਂ, ਸਾਹਮਣੇ ਲਿਖਿਆ ਹੋਇਆ ਆ। ਤੇ ਬਾਬਾ ਜੀ ਦੀ ਜੀਵਨੀ ਵੀ ਲਿਖੀ ਹੋਈ ਆ। ਇਹ ਬਾਬਾ ਜੀ ਪੁਜਾਰੀ ਆ ਇੱਥੇ, ਜਿਹੜੇ ਸਨ ਦੋ ਹਜ਼ਾਰ ਦੋ ਤੋਂ ਇੱਥੇ ਇਹਨਾਂ ਦੀ ਸੇਵਾ ਕਰਦੇ ਆ। ਬਾਬਾ ਜੀ, ਇਹ ਗੁਫਾ ਆ ਜੀ, ਇਹ ਜੋ ਦੋਵੇਂ ਗੁਫਾ ਹੈ।
ये दोनों गुफा है, इसमें समाधि है।
ਅੱਛਾ, ਇਸ 'ਚ ਸਮਾਧੀ ਲਈ ਸੀ ਇਹਨਾਂ ਨੇ,
यहाँ बैठते थे, भजन पूजा करते।
ਠੀਕ ਹੈ ਜੀ। ਇੱਥੇ ਭਜਨ ਪਾਠ ਕਰਦੇ ਸੀਗੇ ਤੇ ਇੱਧਰ ਜਿਹੜੀ ਸਮਾਧੀ ਲਈ ਸੀ ਉਹਨਾਂ ਨੇ ਜਦੋਂ ਟੋਆ ਕੱਢ ਕੇ ਵਿੱਚ ਬੈਠ ਗਏ ਸੀਗੇ।
हाँ जी, हाँ जी, हाँ जी।
ਤੇ ਬਾਕੀ।